ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜਗੀਰ ਕੌਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਮਿਹਰਬਾਨੀ ਜੀ।
ਬੀਬੀ ਜੀ, ਅੱਜ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜੀ ਤੁਸੀਂ ਸ਼ਿਕਾਇਤ ਕੀਤੀ ਸੀ ਅਕਾਲ ਤਖਤ ਸਾਹਿਬ ਦੇ, ਉਸ ਨੂੰ ਲੈ ਕੇ ਅੱਜ ਸਿੰਘ ਸਾਹਿਬਾਨ ਦੇ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ, ਕੀ ਕਹਿਣਾ ਤੁਹਾਡਾ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਾਰੇ ਸਿੱਖਾਂ ਦੀ ਸਰਵ ਉੱਚ ਅਦਾਲਤ ਹੈ। ਉੱਥੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਪੰਜ ਸਿੰਘ ਸਾਹਿਬਾਨ ਬੈਠ ਕੇ ਪੰਥਕ ਮਰਿਆਦਾ ਅਤੇ ਸਿਧਾਂਤਾਂ ਦੀ ਰਾਖੀ ਕਰਨ ਵਾਸਤੇ ਜੋ ਸਿਧਾਂਤਕ ਤੌਰ ਤੇ ਫੈਸਲੇ ਹੁੰਦੇ ਉਹ ਲਏ ਜਾਂਦੇ ਹੈ। ਸਾਰੇ ਸਿੱਖ ਕੌਮ ਦੀ, ਦੁਨੀਆ ਵਿੱਚ ਵਸਦੇ ਸਿੱਖਾਂ ਦੀ ਅੱਜ ਨਿਗਾਹ ਜਿਹੜੀ ਉੱਥੇ ਲੱਗੀ ਹੋਈ ਸੀ। ਜੋ ਉਹਨਾਂ ਨੇ ਫੈਸਲਾ ਲਿਆ ਹਰ ਸਿੱਖ ਨੂੰ ਪ੍ਰਵਾਨ ਹੋਵੇਗਾ ਔਰ ਪ੍ਰਵਾਨ ਕਰਨਾ ਚਾਹੀਦਾ। ਮੈਂ ਸਮਝਦੀ ਹਾਂ ਕਿ ਸਿੰਘ ਸਾਹਿਬਾਨਾਂ ਨੇ ਪੰਥਕ ਮਰਿਆਦਾ ਨੂੰ ਕਾਇਮ ਰੱਖਦਿਆਂ ਜੋ ਫੈਸਲਾ ਲਿਆ ਉਹ ਸਭਨਾਂ ਨੂੰ ਸਿਰ ਨਿਵਾ ਕੇ ਮੰਨਣਾ ਪਏਗਾ।
ਬੀਬੀ ਜੀ, ਹੁਣ ਸੁਖਬੀਰ ਸਿੰਘ ਬਾਦਲ ਨੂੰ ਇੱਕ ਨਿਮਾਣੇ ਸਿੱਖ ਵਜੋਂ ਉੱਥੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਜ਼ਾਹਰ ਜਿਹੀ ਗੱਲ ਹੈ ਕਿ ਉਹ ਇੱਕ ਪੇਸ਼ ਵੀ ਹੋਣਗੇ, ਤਾਂ ਹੁਣ ਕੀ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡਾ ਭਰੋਸਾ ਹੈ ਇੱਕ ਵਾਰ ਫਿਰ ਤੋਂ ਕਾਇਮ ਹੋਵੇਗਾ ਕਿ ਜਾਂ ਫਿਰ ਨਾਰਾਜ਼ਗੀ ਬਰਕਰਾਰ ਰਹੇਗੀ?
ਦੇਖੋ, ਰਾਜਨੀਤਿਕ ਲੜਾਈ ਵੱਖਰੀ ਹੈ, ਇਹ ਤੇ ਜਿਹੜਾ ਸਾਡਾ ਮਰਿਆਦਾ ਤੌਰ ਦੇ ਉੱਤੇ ਜੋ ਪੰਥਕ ਮਰਿਆਦਾ ਦਾ ਘਾਣ ਹੋਇਆ ਸੀ, ਜੋ ਸਾਡੀਆਂ ਭਾਵਨਾਵਾਂ ਨੂੰ ਸੱਟ ਵੱਜੀ ਸੀ, ਉਹ ਕੌਮ ਨੇ ਉਸ ਵੇਲੇ ਆਵਾਜ਼ ਉਠਾਈ ਸੀ। ਉਸ ਆਵਾਜ਼ ਨੂੰ ਅਸੀਂ ਫਰਿਆਦ ਲੈ ਕੇ ਗਏ ਸੀ ਤਖਤ ਸਾਹਿਬ ਦੇ ਉੱਤੇ, ਤੇ ਉਸ ਫਰਿਆਦ ਵਿੱਚੋਂ ਅੱਜ ਦਾ ਜਿਹੜਾ ਰਿਜ਼ਲਟ ਨਿਕਲਿਆ, ਉਸ ਰਿਜ਼ਲਟ ਦੇ ਬਾਅਦ 15 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਰੇ ਪੇਸ਼ ਹੋ ਕੇ ਤੇ ਉਹਦੇ ਆ ਕੇ ਖਿਮਾ ਜਾਚਨਾ ਕਰਨ, ਉਹ ਸਾਰੇ ਪੇਸ਼ ਹੋਣਗੇ।
ਜੀ, ਤੇ ਤੁਹਾਨੂੰ ਕੀ ਤੁਸੀਂ ਹੁਣ ਤਸੱਲੀ ਹੈ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ?
ਦੇਖੋ, ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲੈਣਾ ਹਰ ਵਾਸਤੇ ਤਸੱਲੀ ਹੋਏਗੀ, ਕਿਉਂਕਿ ਸਾਡੀ ਅਦਾਲਤ ਹੈ ਉਹ ਸਰਵਉੱਚ ਅਦਾਲਤ, ਉਹਦਾ ਉੱਥੇ ਤੱਕ ਕਿਹਾ ਹੋਇਆ ਅਸੀਂ ਮੋੜ ਹੀ ਨਹੀਂ ਸਕਦੇ, ਨਾ ਕਿਸੇ ਸਿੱਖ ਨੂੰ ਮੋੜਨਾ ਚਾਹੀਦਾ।
ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਜਗੀਰ ਕੌਰ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜਗੀਰ ਕੌਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਮਿਹਰਬਾਨੀ ਜੀ।
ਬੀਬੀ ਜੀ, ਅੱਜ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜੀ ਤੁਸੀਂ ਸ਼ਿਕਾਇਤ ਕੀਤੀ ਸੀ ਅਕਾਲ ਤਖਤ ਸਾਹਿਬ ਦੇ, ਉਸ ਨੂੰ ਲੈ ਕੇ ਅੱਜ ਸਿੰਘ ਸਾਹਿਬਾਨ ਦੇ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ, ਕੀ ਕਹਿਣਾ ਤੁਹਾਡਾ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਾਰੇ ਸਿੱਖਾਂ ਦੀ ਸਰਵ ਉੱਚ ਅਦਾਲਤ ਹੈ। ਉੱਥੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਪੰਜ ਸਿੰਘ ਸਾਹਿਬਾਨ ਬੈਠ ਕੇ ਪੰਥਕ ਮਰਿਆਦਾ ਅਤੇ ਸਿਧਾਂਤਾਂ ਦੀ ਰਾਖੀ ਕਰਨ ਵਾਸਤੇ ਜੋ ਸਿਧਾਂਤਕ ਤੌਰ ਤੇ ਫੈਸਲੇ ਹੁੰਦੇ ਉਹ ਲਏ ਜਾਂਦੇ ਹੈ। ਸਾਰੇ ਸਿੱਖ ਕੌਮ ਦੀ, ਦੁਨੀਆ ਵਿੱਚ ਵਸਦੇ ਸਿੱਖਾਂ ਦੀ ਅੱਜ ਨਿਗਾਹ ਜਿਹੜੀ ਉੱਥੇ ਲੱਗੀ ਹੋਈ ਸੀ। ਜੋ ਉਹਨਾਂ ਨੇ ਫੈਸਲਾ ਲਿਆ ਹਰ ਸਿੱਖ ਨੂੰ ਪ੍ਰਵਾਨ ਹੋਵੇਗਾ ਔਰ ਪ੍ਰਵਾਨ ਕਰਨਾ ਚਾਹੀਦਾ। ਮੈਂ ਸਮਝਦੀ ਹਾਂ ਕਿ ਸਿੰਘ ਸਾਹਿਬਾਨਾਂ ਨੇ ਪੰਥਕ ਮਰਿਆਦਾ ਨੂੰ ਕਾਇਮ ਰੱਖਦਿਆਂ ਜੋ ਫੈਸਲਾ ਲਿਆ ਉਹ ਸਭਨਾਂ ਨੂੰ ਸਿਰ ਨਿਵਾ ਕੇ ਮੰਨਣਾ ਪਏਗਾ।
ਬੀਬੀ ਜੀ, ਹੁਣ ਸੁਖਬੀਰ ਸਿੰਘ ਬਾਦਲ ਨੂੰ ਇੱਕ ਨਿਮਾਣੇ ਸਿੱਖ ਵਜੋਂ ਉੱਥੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਜ਼ਾਹਰ ਜਿਹੀ ਗੱਲ ਹੈ ਕਿ ਉਹ ਇੱਕ ਪੇਸ਼ ਵੀ ਹੋਣਗੇ, ਤਾਂ ਹੁਣ ਕੀ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡਾ ਭਰੋਸਾ ਹੈ ਇੱਕ ਵਾਰ ਫਿਰ ਤੋਂ ਕਾਇਮ ਹੋਵੇਗਾ ਕਿ ਜਾਂ ਫਿਰ ਨਾਰਾਜ਼ਗੀ ਬਰਕਰਾਰ ਰਹੇਗੀ?
ਦੇਖੋ, ਰਾਜਨੀਤਿਕ ਲੜਾਈ ਵੱਖਰੀ ਹੈ, ਇਹ ਤੇ ਜਿਹੜਾ ਸਾਡਾ ਮਰਿਆਦਾ ਤੌਰ ਦੇ ਉੱਤੇ ਜੋ ਪੰਥਕ ਮਰਿਆਦਾ ਦਾ ਘਾਣ ਹੋਇਆ ਸੀ, ਜੋ ਸਾਡੀਆਂ ਭਾਵਨਾਵਾਂ ਨੂੰ ਸੱਟ ਵੱਜੀ ਸੀ, ਉਹ ਕੌਮ ਨੇ ਉਸ ਵੇਲੇ ਆਵਾਜ਼ ਉਠਾਈ ਸੀ। ਉਸ ਆਵਾਜ਼ ਨੂੰ ਅਸੀਂ ਫਰਿਆਦ ਲੈ ਕੇ ਗਏ ਸੀ ਤਖਤ ਸਾਹਿਬ ਦੇ ਉੱਤੇ, ਤੇ ਉਸ ਫਰਿਆਦ ਵਿੱਚੋਂ ਅੱਜ ਦਾ ਜਿਹੜਾ ਰਿਜ਼ਲਟ ਨਿਕਲਿਆ, ਉਸ ਰਿਜ਼ਲਟ ਦੇ ਬਾਅਦ 15 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਰੇ ਪੇਸ਼ ਹੋ ਕੇ ਤੇ ਉਹਦੇ ਆ ਕੇ ਖਿਮਾ ਜਾਚਨਾ ਕਰਨ, ਉਹ ਸਾਰੇ ਪੇਸ਼ ਹੋਣਗੇ।
ਜੀ, ਤੇ ਤੁਹਾਨੂੰ ਕੀ ਤੁਸੀਂ ਹੁਣ ਤਸੱਲੀ ਹੈ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ?
ਦੇਖੋ, ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲੈਣਾ ਹਰ ਵਾਸਤੇ ਤਸੱਲੀ ਹੋਏਗੀ, ਕਿਉਂਕਿ ਸਾਡੀ ਅਦਾਲਤ ਹੈ ਉਹ ਸਰਵਉੱਚ ਅਦਾਲਤ, ਉਹਦਾ ਉੱਥੇ ਤੱਕ ਕਿਹਾ ਹੋਇਆ ਅਸੀਂ ਮੋੜ ਹੀ ਨਹੀਂ ਸਕਦੇ, ਨਾ ਕਿਸੇ ਸਿੱਖ ਨੂੰ ਮੋੜਨਾ ਚਾਹੀਦਾ।